ਮੇਰਾ ਨਾਮ ਅਭਿਸ਼ੇਕ ਹੈ ਜੀ। ਸਾਡੇ ਨਾਲ ਨਜਾਇਜ਼
ਅਭਿਸ਼ੇਕ ਜੀ, ਇੱਥੇ ਹਸਪੀਟਲ ਜਾਏ, ਕੀ ਮਾਮਲਾ ਕੀ ਸਾਰਾ?
ਸਾਰੇ ਦਸ
ਫਗਵਾੜਾ ਦੇ ਸ਼ੂਗਰ ਮਿਲ ਪੁਲ ਹੇਠਾਂ ਦੋ ਧਿਰਾਂ ਦਰਮਿਆਨ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੋਏ ਝਗੜੇ ਵਿੱਚ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਜ਼ਖਮੀਆਂ ਨੇ ਦੱਸਿਆ ਕਿ ਇਹ ਝਗੜਾ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੀਤਾ ਗਿਆ ਹੈ। ਜ਼ਖਮੀ ਵਿਅਕਤੀ ਅਭਿਸ਼ੇਕ ਅਤੇ ਉਸ ਦੇ ਭਰਾ ਮੁਤਾਬਕ ਉਸ ਨੇ ਦੂਸਰੀ ਧਿਰ ਕੋਲੋਂ ਇੱਕ ਹਜ਼ਾਰ ਰੁਪਏ ਲੈਣੇ ਸਨ ਤੇ ਪੈਸੇ ਦੇ ਲੈਣ ਦੇਣ ਦੇ ਚੱਲਦਿਆਂ ਹੀ ਉਹਨਾਂ ਵਿਚਕਾਰ ਝਗੜਾ ਹੋ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦਿਆਂ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਸਾਰੇ ਦਸ ਪੰਦਰਾਂ ਜਣਿਆਂ ਨੇ ਪਹਿਲਾਂ ਮੈਨੂੰ ਕੁੱਟਿਆ, ਫਿਰ ਮੇਰੇ ਭਰਾ ਨੂੰ ਕੁੱਟਿਆ ਜੀ। ਸਾਡੇ ਮੰਮੀ ਡੈਡੀ ਹੈ ਨਹੀਂ ਗੇ ਜੀ, ਸਾਨੂੰ ਬਹੁਤ ਤੰਗ ਕੀਤਾ ਜੀ। ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ, ਕਾਹਦੀਆਂ ਦਿੰਦਾ ਜੀ, ਇਹਨੂੰ ਪੁੱਛੋ।
ਤੇ ਲੜਾਈ ਕਿਹਨਾਂ ਹੋਈ ਹੈ ਤੁਹਾਡੀ?
ਜੀ ਆ ਜੀ, ਆ ਜਿਹੜੇ ਅੰਦਰ ਬੈਠੇ ਆ ਨਾ, ਇਹਨੇ ਅਭਿਸ਼ੇਕ, ਉਹਦਾ ਬਿੰਦ ਰੱਖੀ ਆ ਜੀ।
ਨਾਮ ਕੀ ਆ ਉਹਦਾ? ਕਿੱਥੇ ਦਾ ਰਹਿਣ ਵਾਲਾ?
ਉਹ ਪਤਾ ਨਹੀਂ ਇਹ ਖੋਥੜਾ ਰੋਡ।
ਉਧਰ ਰੋਡ ਦਾ। ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ?
ਹਾਂਜੀ, ਪਹਿਲਾਂ ਨਹੀਂ ਹੋਈ ਜੀ, ਬੰਦਾ ਸਹੀ ਨਹੀਂ ਹੈਗਾ ਜੀ, ਇਹ ਬੰਦੇ ਸੱਦ ਕੇ ਸਾਨੂੰ ਮਾਰ ਪਵਾਉਂਦਾ ਜੀ।
ਹਾਂ, ਤੇ ਲੜਾਈ ਕੱਲ੍ਹ ਹੀ ਹੋਈ ਹੈ?
ਹਾਂਜੀ, ਪੈਸੇ ਲੈਣੇ ਸੀ ਜੀ, ਮੈਂ ਲੈਣਾ ਸੀ ਹਜ਼ਾਰ ਰੁਪਈਆ ਉਹਦੇ ਕੋਲ।
ਕੀ ਕਾਰਨ ਹੈ ਲੜਾਈ ਦਾ? ਕਿੰਨੇ ਲੈਣੇ ਪੈਸੇ? ਅੱਛਾ, ਹਜ਼ਾਰ ਰੁਪਏ ਪਿੱਛੇ ਲੜ ਲੜ ਪਏ?
ਹਾਂਜੀ, ਲੜੇ ਨਹੀਂ ਜੀ, ਗੱਲਾਂ ਗੱਲਾਂ ਜਿਹਨੇ ਉਹ ਲੜਿਆ ਸਾਡੇ ਨਾਲ।
ਕਿਹੜੀ ਚੀਜ਼ ਨੇ ਤੁਹਾਡੇ 'ਤੇ ਹਮਲਾ ਕੀਤਾ ਇਹਨੇ?
ਹਾਂਜੀ, ਮੁੰਡਿਆਂ ਲਿਆ ਕੇ ਹਮਲਾ ਕੀਤਾ ਜੀ, ਪੰਦਰਾਂ ਵੀਹ ਮੁੰਡੇ ਲਿਆਂਦੇ ਸੀ,
ਕਿ ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ ਤੁਹਾਡੇ?
ਖੰਡੇ ਕਿਰਪਾਨਾਂ ਸੀਗੇ ਜੀ ਉਹਨਾਂ ਕੋਲ, ਹਥਿਆਰ ਸਾਰੇ ਉਹਨਾਂ ਦੇ ਸੀਗੇ।
ਕਿੰਨੇ ਵਜੇ ਹੋਈ ਇਹ ਲੜਾਈ ਹੈ?
ਇਹ ਹੋਈ ਹੈ ਛੇ ਸੱਤ ਵਜੇ, ਛੇ ਕੁ ਵਜੇ, ਪੰਜ ਛੇ ਵਜੇ।
ਹੈਂ? ਛੇ ਸੱਤ ਵਜੇ।
ਇਹ ਵਿਆਹੇ ਬੰਦੇ ਆ ਜੀ, ਆਪਾਂ ਕਿਹੜਾ ਛੜੇ ਛਾਂਟ ਆ, ਇਹ ਤਾਂ ਛੜੇ ਛਾਂਟ ਆ ਜੀ, ਜਣੇ ਖਣੇ ਨੂੰ ਕੁੱਟ ਦਿੰਦੇ ਆ। ਇਹਨਾਂ ਕੋਲ ਤਾਂ ਪੈਸਾ ਹੈਗਾ, ਅਸੀਂ ਗਰੀਬ ਬੰਦੇ ਆ ਮਹਾਰਾਜ, ਸਾਡੇ ਨਾਲ ਨਜਾਇਜ਼ ਕਰਦੇ ਆ।
ਉਧਰ ਦੂਸਰੇ ਜ਼ਖਮੀ ਵਿਅਕਤੀ ਮਣੀਬਾਲ ਨੇ ਦੱਸਿਆ ਕਿ ਪਹਿਲਾਂ ਵੀ ਉਹਨਾਂ ਦਾ ਝਗੜਾ ਹੋਇਆ ਸੀ ਤੇ ਹੁਣ ਫਿਰ ਕੁਝ ਵਿਅਕਤੀਆਂ ਨੇ ਉਹਨਾਂ ਤੇ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਹੈ। ਉਹਨਾਂ ਪਹਿਲੀ ਧਿਰ ਵੱਲੋਂ ਲਗਾਏ ਗਏ ਸਾਰੇ ਹੀ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਵੀ ਕੀਤਾ।
ਭਾਈ ਮਨੀ ਬਾਲੇ ਆ ਜੀ, ਉੱਦਾਂ ਬਿੰਦਰਖੀਆ ਕਹਿੰਦੇ ਆ।
ਕਿੱਥੇ ਦੇ ਰਹਿਣ ਵਾਲੇ ਆ?
ਪਿਛਲਾ ਏਰੀਆ ਸਤਨਾਮਪੁਰਾ, ਉੱਦਾਂ ਹੁਣ ਵੈਸੇ ਕਿਰਾਏ 'ਤੇ ਰਹਿੰਦੇ ਇੱਧਰ ਖੋਤੜਾ ਰੋਡ।
ਅਤੇ ਕੀ ਮਾਮਲਾ ਕੀ ਹੈ ਜਿਹੜਾ ਇੱਥੇ ਹੋਸਪਿਟਲ ਆਏ ਹੋ?
ਮਾਮਲਾ ਇਹ ਹੈ ਜੀ, ਅਸੀਂ ਉੱਥੇ ਖੜ੍ਹੇ ਸੀਗੇ ਆਪਣੇ ਪੁਲ ਦੇ ਨੀਚੇ, ਸ਼ੂਗਰ ਮਿੱਲ ਜਿਹੜਾ ਚੌਂਕ ਆ ਉਹਦੇ ਨੀਚੇ ਖੜ੍ਹੇ, ਅਤੇ ਉਹ ਗੱਲ ਕਰਦੇ ਕਰਦੇ ਮੁੰਡਾ ਕਿਸੇ ਦੇ ਨਾਲ ਲੜ ਲਿਆ। ਅਸੀਂ ਉਹਨੂੰ ਸਮਝਾਉਣ ਡੇ ਕਿ ਯਾਰ ਤੂੰ ਹਰ ਇੱਕ ਨਾਲ ਨਾ ਨਾ ਲੜਿਆ ਕਰ, ਜਿਹੜੀ ਗੱਲ ਹੈਗੀ ਆ ਕੋਈ ਗੱਲ ਨਹੀਂ, ਬਹਿ ਕੇ ਆਪਾਂ ਕਰ ਲਵਾਂਗੇ। ਇੰਨੀ ਗੱਲ ਹੋਈ, ਇਹਨੇ ਗਾਲ ਗੂਲ ਕੱਢੀ ਆ, ਗਾਲ ਕੱਢ ਕੇ ਇੰਨੇ ਤੋਂ ਅਸੀਂ ਹੱਥੋਂ ਪਾਈ ਹੋਏ ਆ।
ਹੂੰ
ਹੱਥੋਂ ਪਾਈ ਹੋ ਕੇ ਜਦੋਂ ਇਹਨੂੰ ਛੱਡ ਦਿੱਤਾ, ਇਹਨੂੰ ਸਾਰਿਆਂ ਨੇ ਗੱਲ ਕਰ ਵੀ ਲਈ ਹੈ, ਮਨਾ ਵੀ ਲਿਆ ਇਹਨੂੰ ਕਿ ਅੱਜ ਤੋਂ ਬਾਅਦ ਨਾ ਤੂੰ ਕਿਸੇ ਨੂੰ ਕੁਝ ਕਹੀ, ਨਾ ਇੱਧਰੋਂ ਸਾਡੇ ਵੱਲੋਂ ਕੋਈ ਕੁਝ ਕਹੂਗਾ।
ਹੂੰ ਹੂੰ
ਪਰ ਇਹਨੇ ਮੁੰਡੇ ਸੱਦ ਲਏ ਪਿੱਛੋਂ ਨਾਲ ਹੀ।
ਕਿਹਨੇ ਸੱਦੇ ਮੁੰਡੇ?
ਇਹਨੇ ਡਵੀ ਨੇ, ਡਵੀ ਮੁੰਡਾ ਜਿਹੜਾ, ਇਹਨੇ ਮੁੰਡੇ ਸੱਦ ਕੇ ਤੇ ਮੁੜ ਕੇ ਬਸ ਇਕੱਲੇ ਨੂੰ ਪੈ ਗਏ।
ਨਵੀਂ ਨੇ? ਹਾਂ,
ਫਿਰ ਇਹ ਸੀਗੇ, ਇਹ ਹੋਈ ਆ ਜੀ ਸ਼ੂਗਰ ਮਿੱਲ ਵਾਲਾ ਜਿਹੜਾ ਸਰਾਏ ਰੋਡ ਵਾਲਾ, ਜਿੱਥੇ ਸਬਜ਼ੀਆਂ ਲੱਗਦੀਆਂ, ਉਹਦੇ ਪੁਲ ਦੇ ਨੀਚੇ।
ਅਤੇ ਹੋਈ ਕਿੱਥੇ ਲੜਾਈ ਹੈ? ਹਾਂਜੀ। ਅਤੇ ਬੰਦੇ ਕਿੰਨੇ ਵਿਅਕਤੀ ਸੀਗੇ?
ਇਹ ਹੁਣੇ ਘੱਟੋ ਘੱਟ ਜੀ ਦਸ ਗਿਆਰਾਂ ਜਣੇ।
ਅਤੇ ਤੁਹਾਡੇ 'ਤੇ ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ?
ਸਾਡੇ ਵੱਲੋਂ ਤਿੰਨ ਚਾਰ ਜਣੇ ਸੀਗੇ। ਹਾਂਜੀ,
ਨਹੀਂ, ਤੁਹਾਡੇ 'ਤੇ ਕਿਸ ਚੀਜ਼ ਨਾਲ ਵਾਰ ਕੀਤਾ ਇਹਨਾਂ ਨੇ?
ਇਹ ਇੱਕ ਦਾਤ ਸੀ ਇਹਨਾਂ ਕੋਲ ਅਤੇ ਉਹ ਚੱਕਿਆ ਹੋਇਆ ਸੀ, ਨਹੀਂ ਬੱਟਾ ਹੁੰਦਾ ਜਿਹੜਾ ਭਾਰ ਤੋਲਣ ਵਾਲਾ, ਉਹਦੇ ਨਾਲ ਮਤਲਬ ਕਿ ਇਹਨਾਂ ਨੇ ਮਾਰਿਆ ਸਿਰ ਦੇ ਵਿੱਚ।
ਹਾਂ। ਅਤੇ ਕੋਈ ਪੁਰਾਣੀ ਰੰਜਿਸ਼ ਆ ਆਪਣੀ ਪਹਿਲੋਂ ਕੋਈ?
ਪੁਰਾਣੀ ਰੰਜਿਸ਼ ਹੀ ਕਹਿ ਲਓ ਇੱਕ ਤਰ੍ਹਾਂ ਨਾਲ ਜੀ, ਪੁਰਾਣੀ ਆ।
ਅਤੇ ਅੱਜ ਤੁਹਾਨੂੰ ਅੱਜ ਤੁਹਾਨੂੰ ਘੇ ਅੱਜ ਤੁਹਾਨੂੰ ਘੇਰ ਕੇ ਇਹਨਾਂ ਨੇ ਕੁੱਟਿਆ?
ਇਹ ਜੀ ਦੂਜਾ ਕੰਮ ਕਰਦੇ ਆ, ਰਹਿ ਗਿਆ ਪੂਰਾ। ਹਾਂਜੀ ਹਾਂਜੀ ਹਾਂਜੀ
ਕਿੰਨੇ ਕੋਈ ਨਾਮ ਕੀ ਬੰਦੇ ਪਹਿਚਾਣ 'ਚ ਹੈ, ਕੋਈ ਨਾਮ ਵਗੈਰਾ?
ਹਾਂਜੀ ਹਾਂਜੀ, ਸਾਰੇ ਪਛਾਣ ਜੇ।
ਕੋਈ ਨਾਮ ਵਗੈਰਾ ਦੱਸ ਦਿਓ ਦੋ ਚਾਰ ਬੰਦਿਆਂ ਦੇ।
ਡਵੀ ਹੋ ਗਿਆ, ਸ਼ਵੀ ਹੋ ਗਿਆ, ਟੋਨੀ ਆ, ਹੋਰ ਦੋ ਤਿੰਨ ਜਾਣੇ ਹੈਗੇ ਆ।
ਹਾਂ। ਇਹ ਕਿੱਥੇ ਦੇ ਰਹਿਣ ਵਾਲੇ ਸਾਰੇ?
ਇਹ ਭਗਤਪੁਰਾ ਜੀ।
ਭਗਤਪੁਰੇ ਦੇ। ਅਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ ਕੋਈ?
ਹਾਂਜੀ, ਭਗਤਪੁਰਾ ਗੋਬਿੰਦਪੁਰਾ। ਪਹਿਲਾਂ ਥੋੜ੍ਹੀ ਦੇਰ ਪਹਿਲਾਂ ਹੋਈ ਸੀ, ਉਦੋਂ ਨਹੀਂ ਸੀ ਇੰਨਾ ਕੋਈ ਗੱਲ ਵਧੀ ਸੀ, ਆ ਹੁਣ ਜ਼ਿਆਦਾ ਹੋਈ ਹੈ।
ਕੀ ਮੰਗ ਰੱਖਦੇ ਆਪਾਂ?
ਮੰਗ ਇਹੀ ਹੈ ਜੀ, ਜੋ ਕਾਰਵਾਈ ਹੈਗੀ ਕੀਤੀ ਜਾਵੇ, ਇਨਸਾਫ ਦਿੱਤਾ ਜਾਵੇ ਸਾਨੂੰ ਜੀ।
ਇਸ ਸੰਬੰਧੀ ਗੱਲਬਾਤ ਕਰਦੇ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਉਹਨਾਂ ਵੱਲੋਂ ਜ਼ਖਮੀਆਂ ਦਾ ਇਲਾਜ ਕਰਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇੱਕ ਜਿਹੜਾ ਲੜਾਈ ਝਗੜਾ ਆਇਆ ਵਾ, ਕੀ ਕਹਿਣਾ, ਜਾਣਕਾਰੀ ਦਈਓ।
ਹਾਂਜੀ, ਇਹ ਅ, ਲੜਾਈ ਸਾਡੇ ਕੋਲ ਆਈ ਹੈਗੀ, ਛੇ ਬੰਦੇ ਆਏ ਸੀ ਸਾਡੇ ਕੋਲ ਹਿਸਟਰੀ ਆਫ ਅਸੌਲਟ ਦੇ ਨਾਲ, ਤੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਤੇ ਬਾਕੀ ਜੋ ਅ, ਤੇ ਦੂਸਰੀ ਪਾਰਟੀ ਹੈ ਉਹ ਹਜੇ ਸਾਡੇ ਕੋਲ ਪਰਚਾ ਨਹੀਂ ਕਰਵਾਇਆ ਹੈ। ਪੇਸ਼ੈਂਟ ਫਿਲਹਾਲ ਦੀ ਘੜੀ ਸਟੇਬਲ ਹੈ ਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਹੈ।
ਸਰ, ਕੋਈ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਵਿਅਕਤੀ?
ਇਹ ਕੁਝ ਬਗਦੀਆ ਦੇ ਨੇ, ਕੁਝ ਖੋਥੜਾਂ ਤੇ ਕੁਝ ਭਗਤਪੁਰੇ ਦੇ ਨੇ।
ਪੁਲਿਸ ਸੂਚਨਾ ਦੇ ਦਿੱਤੀ ਸਰ?
ਹਾਂਜੀ, ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।